ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਭੈਣੀ ਮੀਆਂ ਖਾਂ ਅੱਡੇ ਦੇ ਵਿੱਚ। ਸੋ ਭੈਣੀ ਮੀਆਂ ਖਾਂ ਅੱਡਾ ਜਿਹੜਾ ਜੀ ਬਹੁਤ ਵੱਡੇ ਪੱਧਰ ਦੇ ਵਿੱਚ ਆ। ਸੋ ਬਹੁਤ ਵੱਡੀ ਮਾਰਕੀਟ ਹੈ ਇਸ ਅੱਡੇ ਦੇ ਵਿੱਚ। ਸੋ ਇਸ ਇਲਾਕੇ ਵਿੱਚ ਜਿਹੜਾ ਜੀ ਪਿੰਡ ਵੀ ਬਹੁਤ ਜ਼ਿਆਦਾ ਇਸ ਇਲਾਕੇ ਨੂੰ ਪੈਂਦੇ ਨੇ। ਸੋ ਇੱਥੇ ਦਾ ਨਾ ਹਾਲਾਤ ਕੁਝ ਸਾਂਝੇ ਕਰਦੇ ਹਾਂ ਜੀ, ਕਿਉਂਕਿ ਇਲਾਕਾ ਬੜਾ ਵੱਡਾ ਵਾ। ਸੋ ਇਲਾਕੇ 'ਚ ਲੋਕਾਂ ਨੂੰ ਸੁਵਿਧਾ ਕਿਹੜੀਆਂ ਮਿਲ ਰਹੀਆਂ ਜੀ, ਬੈਨੀਫਿਟ ਕਿਹੜੇ ਮਿਲ ਰਹੇ ਆ, ਉਹ ਵੀ ਸਾਂਝੇ ਕਰਦੇ ਹਾਂ ਜੀ। ਸੋ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦਾ ਜੀ ਗੰਦਗੀ ਦੀ। ਆਹ ਦੇਖੋ ਤੁਸੀਂ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਆ ਜੀ। ਇਹ ਦੇਖੋ ਤੁਸੀਂ ਗੰਦਗੀ ਜਿਹੜੀ ਹੈ ਜੀ, ਇਹ ਜਿਹੜਾ ਅੱਡਾ ਵਾ ਨਾ ਜੀ, ਬੜੇ ਵੱਡੇ ਪੱਧਰ ਤੇ ਇੱਥੇ ਲੋਕ ਜਿਹੜੇ ਵੱਸਦੇ ਨੇ। ਪਰ ਇਹ ਜਿਹੜੀ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਜੀ, ਤਸਵੀਰ ਦੇ ਬਿਲਕੁਲ ਨਾਲ ਜਿਹੜਾ ਵਾ ਥਾਣਾ ਲੱਗਦਾ ਵਾ ਜੀ, ਭੈਣੀ ਮੀਆਂ ਖਾਂ ਦਾ ਥਾਣਾ ਵਾ। ਸੋ ਥਾਣੇ ਦੇ ਨਾਲ ਜਿਹੜਾ ਇਹ ਬਾਥਰੂਮ ਆ ਜੀ। ਸੋ ਬਾਥਰੂਮ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ ਜੀ, ਕੀ ਹਾਲਾਤ ਨੇ। ਮਤਲਬ ਵੀ ਅਸੀਂ ਇੱਥੇ, ਤੁਸੀਂ ਯਕੀਨ ਮੰਨਿਓ ਵੀ ਜਦੋਂ ਤਸਵੀਰਾਂ ਸਾਂਝੀਆਂ ਕਰ ਰਹੇ ਆ ਤੇ ਦੇਖਿਆ ਨਹੀਂ ਜਾ ਰਿਹਾ, ਨਾ ਇੱਥੇ ਖੜੇ ਹੋਣਾ ਪਾ ਰਿਹਾ ਵਾ। ਪਰ ਮਜਬੂਰੀ ਆ ਵੀ ਅਸੀਂ ਪੱਤਰਕਾਰ ਆ, ਸਾਡਾ ਫਰਜ਼ ਬਣਦਾ ਵਾ ਵੀ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਣੀਆਂ, ਵੀ ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਦਾ ਜਾਂ ਇੱਥੋਂ ਦੇ ਨੁਮਾਇੰਦੇ ਜਿਹੜੇ ਉਹਨਾਂ ਦਾ ਧਿਆਨ ਨਹੀਂ ਹੈਗਾ ਇਸ ਵੱਲ, ਕਿਉਂਕਿ ਇਸ ਵੱਲ ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ ਜੀ, ਕਿਉਂਕਿ ਇਹ ਅੱਡੇ ਦੇ ਲੋਕ ਜਿਹੜੇ ਬਹੁਤ ਜ਼ਿਆਦਾ ਤੰਗ ਨੇ ਔਰ ਬਾਰ-ਬਾਰ ਦੁਹਾਈ ਦੇ ਰਹੇ ਨੇ ਵੀ ਸਮੱਸਿਆ ਦਾ ਹੱਲ ਹੋਵੇ। ਸੋ ਦੇਖੋ, ਪਾਣੀ ਦੀ ਵੀ ਕੋਈ ਸੁਵਿਧਾ ਨਹੀਂ ਆ। ਇਹ ਨਲਕਾ ਲੱਗਾ ਤਾਂ ਜੀ ਬਿਲਕੁਲ ਡੈੱਡ ਵਾ। ਇਹਦੇ ਨਾਲ ਜਿਹੜਾ ਇੱਕ ਸਮਰਸੀਬਲ ਲਗਾਇਆ ਦਾ, ਉਹ ਵੀ ਡੈੱਡ ਪਿਆ ਦਾ ਵਾ। ਔਰ ਗੰਦਗੀ ਜਿਹੜੀ ਹੈ ਜੀ, ਬੇਸ਼ੁਮਾਰ ਗੰਦਗੀ ਇੱਥੇ। ਸੋ ਕੁਝ ਲੋਕ ਵੀ ਹੈਗੇ ਇੱਥੋਂ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਨੂੰ ਤੁਸੀਂ ਜਾਣਦੇ ਆ। ਭਾਜੀ, ਕਿੰਨਾ ਕੁ ਸਮਾਂ ਹੋ ਗਿਆ ਵਾ ਜੀ ਇਹ ਗੰਦਗੀ ਨੂੰ?
ਸਰ, 10-12 ਸਾਲ ਹੋ ਗਏ ਸਰ ਸਾਨੂੰ ਵੀ ਇੱਧਰ ਨੂੰ, ਅੱਗੇ ਦਾ ਪਤਾ ਨਹੀਂ ਜੀ।
ਉਸ ਤੋਂ ਪਹਿਲਾਂ ਦਾ ਹੀ ਹੋਣਾ ਬਾਥਰੂਮ?
ਆਹੋ, ਤੋਂ ਪਹਿਲਾਂ ਦਾ ਹੀ ਆ।
ਘੱਟੋ ਘੱਟ 14-15 ਸਾਲ ਹੋਏ ਇਹਨੂੰ ਬਣਿਆ।
14-15 ਸਾਲ ਹੋ ਗਏ।
ਹਾਂ, ਪਹਿਲੇ ਪਹਿਲੇ ਜਦੋਂ ਨਵਾਂ ਨਵਾਂ ਬਣਿਆ, ਥੋੜਾ ਚਿਰ ਰਹੀ ਸਫਾਈ। ਤੇ ਉਸ ਤੋਂ ਬਾਅਦ ਫਿਰ ਜਿੱਦਾਂ ਜਿੱਦਾਂ ਗੰਦ ਰਿਹਾ, ਫਿਰ ਇੱਕ ਬਾਥਰੂਮ ਹੋਰ ਬਣ ਗਿਆ। ਕੁਝ ਲੋਕੀ ਉਧਰ ਜਾਣ ਲੱਗ ਪਏ। ਫਿਰ ਕੁਝ ਤਕਨੀਕਾਂ ਕਰਕੇ ਉਹ ਬਾਥਰੂਮ ਤੇ ਥੋੜਾ ਝਗੜਾ ਚੱਲ ਰਿਹਾ ਸੀ। ਉਹ ਬੰਦ ਹੋਣ ਤੋਂ ਬਾਅਦ ਦੁਬਾਰਾ ਇਹ ਬਾਥਰੂਮ ਚਾਲੂ ਹੋਇਆ। ਉਸ ਤੋਂ ਬਾਅਦ ਜਿਹੜੇ ਜਿੰਨੇ ਅੱਡਾ ਕਮੇਟੀ ਵਾਲੇ ਹੈਗੇ ਆ, ਹਰ ਦੁਕਾਨਦਾਰ ਕੋਲੋਂ ਅਸੀਂ 2-3 ਮਹੀਨੇ ਬਾਅਦ 50-50 ਰੁਪਏ ਲੈ ਕੇ ਤੇ ਇਹਦੀ ਸਫਾਈ ਕਰਾਉਂਦੇ
ਬੜੀ ਮੁਸ਼ਕਿਲ ਨਾਲ ਮਿਲਦੇ।
ਅੱਛਾ ਜੀ।
ਤੇ ਕੁਝ ਦੁਕਾਨਦਾਰ ਵਿੱਚ ਨਹੀਂ ਵੀ ਦਿੰਦੇ ਹੈਗੇ ਪੈਸੇ।
ਤੇ ਕੋਈ
ਹੁਣ ਵੀ ਆਪਾਂ 3 ਮਹੀਨੇ ਪਹਿਲੇ ਜਨਵਰੀ ਮਹੀਨੇ 'ਚ ਆਪਾਂ 24-2500 ਰੁਪਏ ਇਕੱਠਾ ਕੀਤਾ, ਜਿਹਦੇ 'ਚ ਅਸੀਂ ਤਿੰਨ
ਨਹੀਂ, ਕੋਈ ਤੁਹਾਡੇ ਇੱਥੋਂ ਦਾ ਜਿਹੜਾ ਕੋਈ ਸਫਾਈ ਕਰਮਚਾਰੀ ਕੋਈ ਨਹੀਂ ਲੱਗਾ ਦਾ?
ਸਫਾਈ ਕਰਮਚਾਰੀ ਕੋਈ ਨਹੀਂ ਹੈ।
ਪ੍ਰਸ਼ਾਸਨ ਨੇ ਕੋਈ ਨਹੀਂ ਲਗਾਇਆ?
ਕੁਛ ਨਹੀਂ ਲਗਾਇਆ ਜੀ।
ਇਹ ਬੜੇ ਮਾੜੇ ਹਾਲਾਤ ਆ ਭਾਜੀ, ਇਹ ਨਰਕ ਭਰੀ ਜ਼ਿੰਦਗੀ ਹੈ।
ਅਜੇ ਤਾਂ ਕੁਛ ਵੀ ਨਹੀਂ, ਅਜੇ ਤਾਂ ਕੁਝ ਸਫਾਈ ਆ, ਹਫਤਾ 10 ਦਿਨ ਹੋਇਆ ਸਫਾਈ ਕਰਾਇਆ। ਯਾਨੀ ਕਿ ਇੱਥੇ ਹਫਤੇ 'ਚ ਇੱਕ ਵਾਰੀ ਸਫਾਈ ਹੋ ਤਾਂ ਫਿਰ ਜਾ ਕੇ ਵਾਰਾ ਖਾਂਦਾ ਹੈਗਾ।
ਮਾਰਕੀਟ ਤੇ ਬੜੀ ਵੱਡੀ ਹੈ ਤੁਹਾਡੀ ਭਾਜੀ, ਦੇਖਿਆ ਜਾਏ।
ਬਹੁਤ ਜ਼ਿਆਦਾ ਵੱਡੀ ਮਾਰਕੀਟ ਹੈ, ਘੱਟੋ 500-600 ਦੁਕਾਨ ਹੈ, ਜ਼ਿਆਦਾ ਹੀ ਹੋਏਗੀ ਮੈਂ।
ਹਾਂ, 4-500।
ਤੇ ਅੱਡਾ ਵੀ ਸਾਰਿਆਂ ਨਾਲੋਂ ਮਹਿੰਗਾ ਅੱਡਾ ਇਹ ਆ।
ਅੱਛਾ ਜੀ।
ਤੇ ਇਹ ਪਰ ਇੱਥੇ ਦੀ ਸਫਾਈ ਸਫੂਈ ਵਾਲਾ ਕੋਈ ਨਹੀਂ ਧਿਆਨ ਦਿੰਦਾ।
ਤੇ ਪੂਰੇ ਅੱਡੇ ਨੂੰ ਭਾਜੀ ਇੱਕੋ ਹੀ ਬਾਥਰੂਮ?
ਇੱਕੋ ਬਾਥਰੂਮ, ਇੱਕੋ ਬਾਥਰੂਮ।
ਲਗਭਗ ਜਿੰਨਾ ਕਿ ਇੱਥੇ ਚੌਂਕ 'ਚ 150-200 ਦੁਕਾਨ ਹੈਗੀ, ਇੱਥੇ ਹੀ ਆਉਂਦੇ ਆ ਬਾਥਰੂਮ ਕਰਨ ਵਾਸਤੇ। ਜਿਹੜੇ ਕਸਟਮਰ ਆਉਂਦੇ ਹੈਗੇ, ਉਹ ਵੀ ਇੱਥੇ ਆ ਬਾਥਰੂਮ ਕਰਨ ਆਉਂਦੇ ਹੈਗੇ।
ਅੱਛਾ ਜੀ।
ਹਾਂ।
ਐਡਾ ਵੱਡਾ ਅੱਡਾ ਹੋਏ ਭਾਜੀ ਤੇ ਹਾਲਾਤ ਬੜੇ ਮਾੜੇ ਫਿਰ ਤੇ।
ਪਰ ਜੇ ਕਿਸੇ ਸਫਾਈ ਵਾਲੇ ਨੂੰ ਕਹੇ ਤਾਂ ਉਹ ਵੀ ਨਹੀਂ ਕੋਈ ਕਿਸੇ ਮੌਕੇ ਆਖੇ ਲੱਗਦਾ। ਜੇ 200 ਦਾ ਕੰਮ ਆ ਤਾਂ 1000 ਰੁਪਏ ਮੰਗਦਾ, 1000 ਰੁਪਏ ਵੀ ਦੇਈਦਾ।
ਨਹੀਂ, ਉਹ ਤੁਸੀਂ ਆਪਣੀ ਜੇਬਾਂ 'ਚੋਂ ਕਰਾ ਰਹੇ ਹੋ ਨਾ?
ਹਾਂਜੀ, ਆਪਣੀ ਜੇਬਾਂ 'ਚ ਕਰਵਾ ਕੇ।
ਜਦ ਕਿ ਇਹ ਜਿਹੜੇ ਕੰਮ ਨੇ, ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਸਫਾਈ ਕਰਾਉਣੀ।
ਬਿਲਕੁਲ ਜੀ, ਬਿਲਕੁਲ, ਪ੍ਰਸ਼ਾਸਨ ਦਾ ਬਣਦਾ, ਪਰ ਇਸ ਪਾਸੇ ਕੋਈ ਖਿਆਲ ਹੀ ਨਹੀਂ ਕਿਸੇ ਦਾ ਵੀ।
ਬਾਥਰੂਮ ਜਿਹੜਾ ਪ੍ਰਸ਼ਾਸਨ ਨੇ ਬਣਵਾਇਆ ਦਾ ਨਾ ਜੀ?
ਹਾਂਜੀ, ਉਹਨਾਂ ਨੇ ਪ੍ਰਸ਼ਾਸਨ ਨੇ।
ਪੰਚਾਇਤ ਨੇ ਬਣਵਾਇਆ ਵਾ।
ਹਾਂਜੀ।
ਪਰ ਹੱਲ ਕੋਈ ਨਹੀਂ ਇਹਦਾ।
ਹੱਲ ਕੋਈ ਨਹੀਂ ਬਿਲਕੁਲ।
ਤੁਹਾਡੇ ਸਾਹਮਣੇ ਹੀ ਹੈ।
ਗੰਦਗੀ ਬਹੁਤ ਜ਼ਿਆਦਾ ਭਾਜੀ ਇਹਦੇ।
ਬਹੁਤ ਜ਼ਿਆਦਾ। ਮਾਰਕੀਟ ਨੂੰ ਤੰਗੀ ਹੈ ਨਾ।
ਅਜੇ ਸਰਦੀਆਂ ਹੁੰਦੀਆਂ ਤਾਂ ਫਿਰ ਤੁਸੀਂ ਦੇਖਣਾ ਸੀਗਾ, ਲੋਕਾਂ ਇੱਥੇ ਲੈਟਰਿਨ ਕੀਤੀ ਹੁੰਦੀ, ਯਾਨੀ ਕਿ ਪੈਰ ਲੰਘਣਾ ਹੋਏ ਨਾ ਤੇ ਦੇਖ ਕੇ ਅੱਖਾਂ ਨੂੰ ਪੂਰੀ ਤਰ੍ਹਾਂ ਖੋਲ੍ਹ ਕੇ ਤੇ ਫਿਰ ਸਾਨੂੰ ਉਹਨਾਂ ਅੰਦਰ ਜਾਣਾ ਪੈਂਦਾ ਗੇਟ ਦੇ। ਇਹ ਇੰਨਾ ਮਾੜਾ ਹਾਲ ਹੁੰਦਾ।
ਕੀ ਮੰਗ ਕਰਦੇ ਹੋ ਭਾਜੀ?
ਮੰਗ ਤਾਂ ਅਸੀਂ ਇਹੋ ਕਹਿੰਦੇ ਕਿ ਚੱਲ ਇਹਦੀ ਸਫਾਈ ਹੋਏ, ਚਾਰ ਦੀਵਾਰੀ ਹੋ ਜਾਏ, ਕੋਈ ਟੂਟੀ ਦਾ ਪ੍ਰਬੰਧ ਹੋ ਜਾਏ ਇੱਥੇ।
ਟੂਟੀ ਦਾ ਉੱਚਾ
ਪਾਣੀ ਦਾ ਪ੍ਰਬੰਧ ਹੋਏ। ਵੇਸਟਿੰਗ ਜਿਹੜੀ ਹੈਗੀ ਉਹ ਕਿਤੇ, ਵੇਸਟਿੰਗ ਦਾ ਕੀ ਹੈ, ਵੇਸਟਿੰਗ ਤੇ ਉਹ 'ਚ ਜਾਣੀ ਹੈ।
ਬਾਥਰੂਮ ਹੈ ਅੰਦਰ, ਅੰਦਰ ਹੀ ਰਹਿੰਦਾ ਵਾ, ਯਾਨੀ ਕਿ ਬਾਥਰੂਮ ਨਿਕਲਣਾ ਸਵਾਦ ਉਹਦੇ ਅੰਦਰੋਂ ਸਮੈਲ ਘੱਟ ਹੋਵੇ।
ਅਸੀਂ ਤਾਂ ਅੱਡੇ ਵਾਲੇ ਵੀ ਉਗਰਾਹੀ ਕਰਕੇ ਦੇ ਸਕਦੇ ਹਾਂ, ਫਿਰ ਵੀ ਕੋਈ ਸਫਾਈ ਕਰਮਚਾਰੀ ਸਾਨੂੰ ਪੱਕਾ ਮਿਲ ਜਾਏ ਤਾਂ ਉਹ ਵਧੀਆ ਹੈਗਾ।
ਬਿਲਕੁਲ ਜੀ ਬਿਲਕੁਲ। ਇਹ ਦੁਕਾਨਦਾਰ ਨੇ ਜੀ ਜਿਹੜੇ ਲਾਗੇ ਰਹਿੰਦੇ ਨੇ। ਦੇਖੋ, ਦੁਕਾਨਦਾਰਾਂ ਦੀ ਮੰਗ ਆ ਵੀ ਇਸ ਦੀ ਸਫਾਈ ਹੋਣੀ ਜ਼ਰੂਰੀ ਹੈ ਜੀ, ਕਿਉਂਕਿ ਲੰਬਾ ਸਮਾਂ ਹੋ ਗਿਆ ਵਾ, ਗੰਦਗੀ ਨਾਲ ਜਿਹੜਾ ਵਾ ਜ਼ਿੰਦਗੀ ਇਹਨਾਂ ਦੀ ਦੁਹਾਲਾ ਹੋਈ ਹੈ ਔਰ ਬਹੁਤ ਹਾਲਾਤ ਮਾੜੇ ਨੇ ਜੀ, ਬਹੁਤ ਜ਼ਿਆਦਾ ਹਾਲਾਤ ਮਾੜੇ ਨੇ। ਘੱਟੋ ਘੱਟ ਵੀ ਦੱਸ ਰਹੇ ਕਿ 500-600 ਦੁਕਾਨ ਹੈ ਇਸ ਅੱਡੇ ਦੇ ਵਿੱਚ ਔਰ 500-600 ਲੋਕ ਜਿਹੜੇ ਇਸ ਜਗ੍ਹਾ ਤੇ ਆ ਕੇ ਬਾਥਰੂਮ ਜਿਹੜੇ ਜਾਂਦੇ ਨੇ, ਪਰ ਅੰਦਰ ਗੰਦਗੀ ਬਾਏ ਬਾਏ।
ਦੁਕਾਨਦਾਰ 500-600, ਬਾਕੀ ਬੰਦਾ ਜਿਹੜਾ 8-10 ਹਜ਼ਾਰ ਬੰਦਾ ਜਿਹੜਾ ਮਾਰਕੀਟ 'ਚ ਨਹੀਂ ਆਉਂਦਾ।
200-250 ਹੈ ਤੇ 300-400 ਲਗਭਗ ਕਸਟਮਰ ਵੀ ਆ ਕੇ ਇੱਥੇ ਹੀ ਬਾਥਰੂਮ ਵਗੈਰਾ ਕਰਦੇ ਹੈਗੇ।
ਭੈਣੀ ਮੀਆਂ ਖਾਂ ਅੱਡਾ?
ਹਾਂ, ਭੈਣੀ ਮੀਆਂ ਖਾਂ ਅੱਡੇ 'ਚ। ਨਿਰੇ ਦੁਕਾਨਦਾਰ ਨਹੀਂ ਹੈ, ਕਸਟਮਰ ਵੀ ਆ ਕੇ ਇੱਥੇ, ਕਿਸੇ ਮੌਕੇ ਦਾ ਮਜਬੂਰੀ ਵੀ ਹੁੰਦੀ ਕਿਸੇ ਨੂੰ।
ਪਾਣੀ ਦਾ ਕੁਛ ਨਹੀਂ ਹੈਗਾ ਵਾ।
ਪਰ ਲੇਡੀਜ਼ ਵਾਸਤੇ ਲੇਡੀਜ਼ ਵਾਸਤੇ ਕੋਈ ਪ੍ਰਬੰਧ ਨਹੀਂ ਹੈਗਾ ਬਿਲਕੁਲ, ਲੇਡੀ ਵਾਸਤੇ ਕੋਈ ਪ੍ਰਬੰਧ ਨਹੀਂ ਹੈ। ਜੈਂਟਸ ਹੈਗੇ ਨੇ, ਜੈਂਟਸ ਬਾਥਰੂਮ ਵਗੈਰਾ ਕਰਦੇ ਆ, ਤੇ ਲੈਟਰਿਨ ਦਾ ਕੋਈ ਪ੍ਰਬੰਧ ਨਹੀਂ।
ਜੈਂਟਸ ਵਾਸਤੇ ਜਿਹੜੇ ਬਾਥਰੂਮ ਬਣਾਏ ਗਏ ਨੇ, ਲੇਡੀਜ਼ ਵਾਸਤੇ ਤੇ ਪ੍ਰਬੰਧ ਹੀ ਕੋਈ ਨਹੀਂ ਹੈਗਾ ਜੀ। ਸੋ ਹਾਲਾਤ ਬਹੁਤ ਮਾੜੇ ਨੇ ਜੀ। ਸਾਂਝੇ ਕੀਤੇ ਤਸਵੀਰਾਂ, ਉਮੀਦ ਕਰਾਂਗੇ ਕਿ ਪ੍ਰਸ਼ਾਸਨ ਜਾਗੇਗਾ, ਇਸ ਵੱਲ ਧਿਆਨ ਦੇਗਾ ਔਰ ਪਹਿਲ ਦੇ ਆਧਾਰ ਤੇ ਇਹਨਾਂ ਲੋਕਾਂ ਦੀ ਸਮੱਸਿਆ ਦਾ ਹੱਲ ਕਰੇਗਾ। ਸਾਡਾ ਮੇਨ ਮਕਸਦ ਇਹ ਸੀ ਇਸ ਖਬਰ ਨੂੰ ਦਿਖਾਉਣ ਦਾ ਵੀ ਇਹ ਲੋਕ ਜਿਹੜੇ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ, ਇਹਨਾਂ ਨੂੰ ਇਸ ਨਰਕ ਚੋਂ ਕੱਢਿਆ ਜਾਵੇ ਜੀ। ਸੋ ਭਾਜੀ, ਅਖੀਰ ਤੇ ਕੀ ਅਪੀਲ ਕਰਦੇ ਹੋ, ਕੀ ਮੰਗ ਕਰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਜਿਹੜੇ ਅੱਡੇ ਦੀ ਨੂੰ ਜਿੱਦਾਂ ਅੱਡਾ ਸਾਡਾ ਸਾਫ਼ ਸੁਥਰਾ ਹੈਗਾ, ਇੱਦਾਂ ਸਾਨੂੰ ਜਿਹੜਾ ਲੈਟਰਿਨ ਬਾਥਰੂਮ ਸਾਫ਼ ਸੁਥਰਾ ਮਿਲ ਜਾਏ, ਕੋਈ ਸਫਾਈ ਕਰਮਚਾਰੀ ਮਿਲ ਜਾਏ ਤੇ ਜਿਹੜੀ ਇਹਦੀ ਦੇਖਭਾਲ ਕਰੇ।
ਇਹਦੀ ਸਾਫ਼ ਸਫਾਈ ਹੋਏ।
ਜੇ ਪ੍ਰਸ਼ਾਸਨ ਨਹੀਂ ਕਿਸੇ ਨੂੰ ਕੋਈ ਪੈਸਾ ਦੇ ਸਕਦਾ, ਅਸੀਂ ਅੱਡੇ ਮਾਰਕੀਟ ਕਮੇਟੀ ਵਾਲੇ, ਅਸੀਂ ਉਹ ਮਾਰਕੀਟ ਕਮੇਟੀ ਵਾਲਾ ਉਸ ਜਿਹੜਾ ਕੋਈ ਕਰਮਚਾਰੀ ਹੋਏਗਾ, ਉਹਨੂੰ ਅਸੀਂ ਜੋ ਜਨਤ ਬਣਦਾ ਅੱਗੇ ਵੀ ਦੇ ਰਹੇ ਹਾਂ ਤੇ ਅੱਗੇ ਵੀ ਦੇਵਾਂਗੇ।
ਸਫਾਈ ਵਾਲੇ,
ਬਿਲਕੁਲ ਜੀ ਬਿਲਕੁਲ। ਦੇਖੋ, ਦੁਕਾਨਦਾਰ ਕਹਿ ਰਹੇ ਨੇ ਵੀ ਅਸੀਂ ਪੈਸੇ ਦੇਣ ਨੂੰ ਵੀ ਤਿਆਰ ਹਾਂ, ਪਰ ਘੱਟੋ ਘੱਟ ਸਫਾਈ ਤਾਂ ਹੋ ਜਾਏ, ਪੱਕੇ ਬੰਦੇ ਤੇ ਇਹਨਾਂ ਨੂੰ ਮਿਲ ਜਾਣ ਜਿਹੜੇ ਇੱਥੇ ਲੱਗ ਜਾਣ ਜੀ। ਸੋ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਇਸ ਵੱਲ ਜ਼ਰੂਰ ਧਿਆਨ ਦੇਗਾ, ਕਿਉਂਕਿ ਇਹ ਬਹੁਤ ਅਹਿਮ ਮੁੱਦਾ ਵਾ ਜੀ, ਬਹੁਤ ਬੜੀ ਵੱਡੀ ਸਮੱਸਿਆ ਇਸ ਇਲਾਕੇ ਦੀ।
ਇਹ ਮਾਰਕੀਟ 'ਚ ਕੋਈ ਨਹੀਂ ਹੈ।
ਹਾਂਜੀ।
ਸਭ ਤੋਂ ਵੱਡੀ ਗੱਲ, ਇੱਥੇ ਬਾਥਰੂਮ ਕੋਈ ਨਹੀਂ ਹੈਗਾ।
ਬਾਥਰੂਮ ਕੋਈ ਨਹੀਂ ਹੈਗਾ।
ਇੱਥੇ ਜਿੱਧਰ ਮਰਜ਼ੀ ਜਾ ਕੇ ਦੇਖ ਲਓ ਤੁਸੀਂ, ਕਿ ਸਾਈਡ ਵੀ ਜਾਓਗੇ ਤਾਂ ਤੁਹਾਨੂੰ ਬਾਥਰੂਮ ਲੱਭ ਜਾਏਗਾ। ਮੈਨੂੰ ਕੋ ਇੱਕ ਆਹੀ ਹੈ ਤੇ ਉਹ ਪਰਲੀ ਸਾਈਡ ਉਹ ਬੰਦ ਹੈ। ਇਹ ਸਾਰੇ
15-20 ਸਾਲ ਪਹਿਲੇ ਬਣਿਆ ਸੀਗਾ, ਉਸ ਤੋਂ ਬਾਅਦ ਚੱਲਦਾ ਰਿਹਾ।
ਬਾਥਰੂਮ ਆ ਜਾ ਕੇ ਇਹੀ ਇੱਕ ਜਾ ਜੀ।
ਇੱਕੋ ਹੀ ਹੈ ਸਾਰੇ।
ਸੋ ਜ਼ਰੂਰ ਹੈ ਜੀ, ਸਮੇਂ ਦੀ ਜ਼ਰੂਰਤ ਹੈ, ਇਹਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਆ। ਸੋ ਭੈਣੀ ਮੀਆਂ ਖਾਂ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।